ਮੈਨੂੰ ਨੰਗਾ ਕਰਨਾ ਇਹਨਾਂ ਨੂੰ ਕੀ ਹੋ ਗਿਆ? ਮੈਨੂੰ ਇਹਨਾਂ ਨੇ ਲਟਾ ਕੇ ਮੈਨੂੰ ਕੁੱਟਣਾ, ਪਾਣੀ ਪਾਉਣੇ, ਠੰਡੇ ਪਾਉਣੇ, ਮੈਨੂੰ ਕੀ ਕੱਢ ਲਿਆ ਇਹਨਾਂ ਨੇ? ਇਹੀ ਸਭ ਇਹਨਾਂ ਦੇ ਕੀੜੇ ਪੈ ਪੈ ਮਰਨਗੇ, ਫਿਕਰ ਨਾ ਕਰ ਤੂੰ।
ਸੱਚੀ ਕੱਪੜੇ ਲਾਹੇ ਗਏ ਸੀ ਤੁਹਾਡੇ?
ਇਹ ਤਾਂ ਭੈਣੇ ਮੇਰੀ ਗੱਲ ਸੁਣ ਮੇਰੀ, ਇਹ ਨਾ ਤੈਨੂੰ ਮੈਂ ਗੱਲ ਦੱਸਦਾ, ਪਹਿਲਾਂ ਤਾਂ ਨਾ ਮੈਨੂੰ ਆਹ ਸਰਕਾਰ ਨੇ ਦੋ ਵਾਰੀ ਚੱਕ ਲਿਆ।
ਹੂੰ।
ਸਾਰੀ ਰਾਤ ਮੈਨੂੰ ਨੰਗਾ ਕਰਕੇ ਸਾਡੀ ਬਰਨਾਲੇ ਲਈ ਸੀ ਆਈ ਸਟਾਫ ਦੇ ਵਿੱਚ ਪਹਿਲਾਂ, ਆਹ ਆਹ ਅੰਦੋਲਨ ਤੋਂ ਪਹਿਲਾਂ, ਇੱਕ ਇਹ ਤੋਂ ਪਹਿਲਾਂ ਮੈਨੂੰ ਸਾਰੀ ਰਾਤ ਬਿਠਾਈ ਰੱਖਿਆ।
ਹੂੰ।
ਇੱਥੋਂ ਦਾ ਇੱਕ ਐਸ ਐਚ ਓ ਆ, ਪਤਾ ਨਹੀਂ ਖਾਨ ਖਾਨ ਪਤਾ ਨਹੀਂ ਕਿਹੜਾ ਹੈ ਨਾ, ਉਹਨੇ ਮੈਨੂੰ ਬਹੁਤ ਗਾਲਾਂ ਕੱਢੀਆਂ, ਬਹੁਤ ਮੈਨੂੰ ਮੰਦਾ ਬੋਲਿਆ, ਸਾਰੀ ਰਾਤ ਮੈਨੂੰ ਗਾਲਾਂ ਕੱਢੀ ਗਿਆ, ਸਾਰੀ ਰਾਤ ਮੈਨੂੰ ਕੱਪੜੇ ਲਾਹ ਕੇ ਮੇਰੇ ਡੱਕੇ ਸਰੀਰ 'ਚ ਪਿੱਛੇ ਅੰਗਾਂ 'ਚ ਐਂ ਕਰੀ ਗਏ। ਉਹ ਮੇਰੇ ਪੁਲਿਸ ਵਾਲੇ ਇੱਥੇ ਜਿਹੜੇ ਸਾਡੇ ਐਸ ਸੀ I staff ਆ ਨਾ ਇੱਥੇ ਹੰਢਾਏ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਯਾਦ ਨੇ। ਉਹਨਾਂ ਨੂੰ ਮੈਨੂੰ ਇੰਨਾ ਲੱਗਦਾ ਨਾ ਕਿ ਉਹਨਾਂ ਨੇ ਮੈਨੂੰ ਜੋ ਉਹਨਾਂ ਨੇ ਮੇਰੇ ਨਾਲ ਕੀਤਾ ਨਾ, ਉਹਨਾਂ ਨੂੰ ਭਰਨਾ ਵੀ ਪਊਗਾ। ਅਤੇ ਕਿਤੇ ਜੇ ਕਿਤੇ ਮੇਰੇ ਹੱਥ ਦੇ ਵਿੱਚ ਕੰਮ ਆਇਆ, ਮੈਂ ਸਮੇਂ ਅਨੁਸਾਰ ਉਹਨੂੰ ਯਾਦ ਜ਼ਰੂਰ ਕਰਾਂਗਾ ਵੀ ਤੁਸੀਂ ਮੇਰੇ ਨਾਲ ਚਾਰ ਚਾਰ ਪੰਜ ਜਾਣੇ ਸੀਗੇ ਲ- ਇੱਥੇ ਸੀ ਆਈ ਸਟਾਫ ਦੇ ਵਿੱਚ।
ਹੂੰ।